ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਘਰ ਦੇ ਵਿੱਚ ਆਲੂ ਬੈਂਗਨ ਦੀ ਸਬਜ਼ੀ ਬਣਾਵਾਂਗੇ। ਇਹ ਸਬਜ਼ੀ ਬਹੁਤ ਟੇਸਟੀ ਬਣਦੀ ਹੈ ਤੇ ਸੁੱਕੀ ਸਬਜ਼ੀ ਖਾਣਾ ਹਰ ਇੱਕ ਨੂੰ ਪਸੰਦ ਹੈ। ਚਲੋ ਜੀ, ਆਪਾਂ ਆਲੂ ਬੈਂਗਨ ਪਾਲਕ ਮੇਥੀ ਦੀ ਸਬਜ਼ੀ ਬਣਾ ਕੇ ਤਿਆਰ ਕਰਦੇ ਹਾਂ।
ਹਾਂਜੀ, ਅੱਜ ਆਪਾਂ ਬਣਾਵਾਂਗੇ ਬੈਂਗਨ ਆਲੂ ਪਾਲਕ ਤੇ ਮੇਥੀ ਦੀ ਸਬਜ਼ੀ ਤੇ ਮੇਥੀ। ਤੇ ਹੁਣ ਆਪਾਂ ਬੈਂਗਨ ਤੇ ਆਲੂਆਂ ਨੂੰ ਕਟਿੰਗ ਕਰ ਲਾਂਗੇ। ਆਲੂ ਮੈਂ ਪਹਿਲਾਂ ਛਿੱਲ ਕੇ ਰੱਖੇ ਸੀ, ਚਾਰ ਮੈਂ ਆਲੂ ਲੈਤੇ ਆ। ਇਸ ਤਰੀਕੇ ਨਾਲ ਆਪਾਂ ਵੱਡੇ ਵੱਡੇ ਆਲੂ ਕੱਟਾਂਗੇ, ਥੋੜ੍ਹਾ ਜਿਹਾ ਟੇਸਟ ਵਧੀਆ ਹੁੰਦਾ ਹੁੰਦਾ ਆਲੂਆਂ ਦਾ, ਜੋ ਥੋੜ੍ਹੇ ਜਿਹੇ ਲੌਂਗ ਹੁੰਦੇ ਆ। ਇੱਦਾਂ ਆਪਾਂ ਇੱਦਾਂ ਛੋਟੇ ਛੋਟੇ ਪੀਸ ਕਰਕੇ ਕੱਟਾਂਗੇ ਤੇ ਪਾਣੀ ਦੇ ਵਿੱਚ ਇਹਨਾਂ ਨੂੰ ਰੱਖ ਲਾਂਗੇ ਤਾਂ ਕਿ ਇਹਦੇ ਵਿੱਚ ਕੀੜੇ ਵਗੈਰਾ ਨਾ ਹੋਣ। ਆਪਾਂ ਧਿਆਨ ਨਾਲ ਕੱਟਣੇ ਆ ਤੇ ਇੱਦਾਂ ਫਾੜਾ ਕਰ ਲੈਣੀਆਂ, ਬਸ ਲੰਮੀਆਂ ਫਾੜਾਂ ਕਰਨੀਆਂ ਨੇ।
ਇੱਥੇ ਜੀ ਆਪਾਂ ਸਬਜ਼ੀ ਨੂੰ ਬੌਲ ਦੇ ਵਿੱਚ ਪਾ ਲਿਆ ਤੇ ਪਾਣੀ ਦੇ ਵਿੱਚ ਭਿਉਂ ਕੇ ਰੱਖਿਆ। ਤੇ ਇੱਥੇ ਜੀ ਆਪਾਂ ਦੇਖੋ ਕੜਾਹੀ ਲੈ ਲਈ। ਕੜਾਹੀ ਦੇ ਵਿੱਚ ਆਪਾਂ ਇੱਕ ਕੜਛੀ ਤੋਂ ਘੱਟ ਸਰ੍ਹੋਂ ਦਾ ਤੇਲ ਲੈਤਾ। ਸਰ੍ਹੋਂ ਦੇ ਤੇਲ ਦੇ ਵਿੱਚ ਸਬਜ਼ੀ ਚਟਾਕੇਦਾਰ ਤੇ ਮਜ਼ੇਦਾਰ ਜੀ ਬਣ ਕੇ ਤਿਆਰ ਹੁੰਦੀ ਹੈ ਤੇ ਬਹੁਤ ਵਧੀਆ ਬਣਦੀ ਹੈ ਸਰ੍ਹੋਂ ਦੇ ਤੇਲ ਦੇ ਵਿੱਚ। ਸਰ੍ਹੋਂ ਦੇ ਤੇਲ ਨੂੰ ਆਪਾਂ ਗਰਮ ਹੋਣ ਦੇਵਾਂਗੇ। ਇਹਦੇ ਵਿੱਚ ਆਪਾਂ ਲਸਣ, ਅਦਰਕ ਤੇ ਹਰੀਆਂ ਮਿਰਚਾਂ ਨੂੰ ਕੁੱਟ ਕੇ ਪੇਸਟ ਬਣਾ ਕੇ ਆਪਾਂ ਪਾਇਆ ਜੀ, ਦਰਦਰਾ ਜਿਹਾ ਕੁੱਟਿਆ। ਇਹਦੇ ਨਾਲ ਟੇਸਟ ਬਹੁਤ ਵਧੀਆ ਆਉਂਦਾ ਗਾ। ਜੇ ਆਪਾਂ ਚੀਰ ਕੇ ਪਾਉਂਦੇ ਹਾਂ, ਉਹਦਾ ਟੇਸਟ ਅਲੱਗ ਹੁੰਦਾ ਤੇ ਜੇ ਆਪਾਂ ਕੁੱਟ ਕੇ ਪਾਉਂਦੇ ਹਾਂ ਨਾ ਮਸਾਲਿਆਂ ਨੂੰ, ਤਾਂ ਉਹਦਾ ਸਬਜ਼ੀ ਦਾ ਟੇਸਟ ਨਾ ਬਹੁਤ ਵਧੀਆ ਆਉਂਦਾ ਗਾ। ਤੇ ਹੁਣ ਆਪਾਂ ਇਹਨੂੰ ਭੁੰਨ ਲਾਂਗੇ, ਚੰਗੇ ਤਰੀਕੇ ਨਾਲ ਭੁੰਨਣਾ। ਤੇ ਹੁਣ ਆਪਾਂ ਪਾ ਲਿਆ ਜੀ ਪਿਆਜ਼। ਪਿਆਜ਼ ਆਪਾਂ ਲੰਮੇ ਕੱਟੇ ਹੋਏ ਆ, ਦੋ ਤੋਂ ਤਿੰਨ ਲੈਤੇ ਆ, ਮੀਡੀਅਮ ਜਿਹੇ ਸਾਈਜ਼ ਦੇ ਆਪਣੇ ਕੋਲੇ ਪਿਆਜ਼ ਸੀ। ਤੇ ਇਹਨਾਂ ਨੂੰ ਆਪਾਂ ਫਰਾਈ ਕਰ ਲਾਂਗੇ ਚੰਗੇ ਤਰੀਕੇ ਦੇ ਨਾਲ ਤੇ ਚੰਗੇ ਤਰੀਕੇ ਨਾਲ ਆਪਾਂ ਭੁੰਨ ਲਾਂਗੇ ਜੀ। ਜਦੋਂ ਇਹ ਗੋਲਡਨ ਜਿਹੇ ਹੋ ਗਏ ਤੇ ਆਪਾਂ ਇਹਦੇ ਵਿੱਚ ਪਾਵਾਂਗੇ ਟਮਾਟਰ। ਦੇਖੋ ਜੀ, ਆਪਣੇ ਪਿਆਜ਼ ਭੁੱਜ ਗਏ ਨੇ, ਗੋਲਡਨ ਜਿਹੇ ਹੋ ਗਏ ਨੇ, ਹਲਕੇ ਗੋਲਡਨ ਜਿਹੇ ਕਰਨੇ ਆ। ਤੇ ਹੁਣ ਆਪਾਂ ਟਮਾਟਰ ਦੀ ਪਿਊਰੀ ਪਾਈ ਆ। ਟਮਾਟਰ ਨੂੰ ਵੀ ਆਪਾਂ ਕੁੱਟ ਕੇ ਹੀ ਲੈਤਾ ਤੇ ਕੋਈ ਵੀ ਆਪਾਂ ਮਿਕਸੀ ਵਗੈਰਾ ਦੇ ਵਿੱਚ ਇਹਨੂੰ ਪਿਊਰੀ ਚੰਗੇ ਤਰੀਕੇ ਨਾਲ ਨਹੀਂ ਬਣਾਈ ਤੇ ਕੁੱਟ ਕੇ ਦਰਦਰਾ ਜਿਹਾ ਕੁੱਟ ਲਿਆ ਸੀ। ਟਮਾਟਰ ਜਲਦੀ ਗਲ ਜਾਂਦਾ। ਹਾਂਜੀ, ਆਪਾਂ ਇੱਥੇ ਬੇਸਿਕ ਜੇ ਜਿਹੜੇ ਮਸਾਲੇ ਡੇਲੀ ਯੂਜ ਕਰਦੇ ਹੋ ਉਹੀ ਐਡ ਕੀਤੇ ਆ, ਨਮਕ ਅਤੇ ਹਲਦੀ, ਮਿਰਚ, ਕਸ਼ਮੀਰੀ ਲਾਲ ਮਿਰਚ, ਕਿਉਂਕਿ ਇਹਦਾ ਕਲਰ ਵਧੀਆ ਆਵੇ, ਉਹ ਐਡ ਕੀਤੀ ਹੈ ਅਤੇ ਨਾਲ ਆਪਾਂ ਧਨੀਆ ਪਾਊਡਰ ਅਤੇ ਗਰਮ ਮਸਾਲਾ ਆਪਾਂ ਐਡ ਨਹੀਂ ਕੀਤਾ ਅਤੇ ਉਦੋਂ ਕੈਮਰਾ ਔਨ ਨਹੀਂ ਹੋਇਆ, ਸੋਰੀ, ਇਸ ਕਰਕੇ ਵੀਡੀਓ ਨਹੀਂ ਸ਼ੂਟ ਹੋ ਪਈ। ਅਤੇ ਇਹਨਾਂ ਨੂੰ ਆਪਾਂ ਚੰਗੇ ਤਰੀਕੇ ਨਾਲ ਭੁੰਨ ਲਿਆ ਸੀ ਦੇਖੋ, ਅਤੇ ਕੜਛੀ ਆਪਾਂ ਮਾਰ ਲਈ। ਤੁਸੀਂ ਰੰਗਤ ਦੇਖ ਸਕਦੇ ਹੋ, ਕਲਰ ਕਿੰਨਾ ਵਧੀਆ ਆਇਆ। ਅਤੇ ਹੁਣ ਆਪਾਂ ਇਹਦੇ ਵਿੱਚ ਐਡ ਕਰਾਂਗੇ ਜਿਹੜੀਆਂ ਆਪਾਂ ਸਬਜ਼ੀਆਂ ਕੱਟ ਕੇ ਰੱਖੀਆਂ ਅਤੇ ਇਹਨਾਂ ਨੂੰ ਮੈਂ ਪਾਣੀ ਤੋਂ ਬਾਹਰ ਕੱਢਤਾ ਸੀ ਚੰਗੇ ਤਰੀਕੇ ਨਾਲ। ਪਾਣੀ
ਸਬਜ਼ੀ ਨੂੰ ਪਾ ਕੇ ਆਪਾਂ ਮਿਕਸ ਕਰ ਦਾਂਗੇ ਇੱਕ ਵਾਰ ਚੰਗੇ ਤਰੀਕੇ ਦੇ ਨਾਲ, ਤੇ ਤਾਂ ਕਿ ਸਾਰੇ ਮਸਾਲੇ ਜਿਹੜੇ ਰਚ ਮਿਚ ਜਾਣ।
ਦੇਖੋ ਆਪਣੀ ਸਬਜ਼ੀ ਕਿੰਨੀ ਵਧੀਆ ਦੇਖਣ 'ਚ ਲੱਗ ਰਹੀ ਹੈ ਤੇ ਕਲਰ ਕਿੰਨਾ ਵਧੀਆ ਆਇਆ। ਤੇ ਆਪਾਂ ਇੱਕ ਟਮਾਟਰ ਹੀ ਐਡ ਕੀਤਾ। ਤੁਸੀਂ ਜ਼ਿਆਦਾ ਲਾਲ ਲਾਲ ਟਮਾਟਰ ਐਡ ਕਰਨਾ ਸਬਜ਼ੀ ਦੇ ਵਿੱਚ, ਤਾਂ ਹੀ ਵਧੀਆ ਸਬਜ਼ੀ ਬਣ ਕੇ ਤਿਆਰ ਹੋਊ। ਤੇ ਆਪਾਂ ਦੋ ਕੜਛੀਆਂ ਪਾਣੀ ਦੀਆਂ ਪਾਈਆਂ, ਜ਼ਿਆਦਾ ਪਾਣੀ ਨਹੀਂ ਪਾਉਣਾ। ਤੇ ਇਹ ਸਬਜ਼ੀ ਦੇਖਿਓ ਤੁਸੀਂ ਬਾਅਦ ਦੇ ਵਿੱਚ ਸੁੱਕੀ ਸੁੱਕੀ ਬਣ ਕੇ ਤਿਆਰ ਹੋਊਗੀ। ਤੇ ਇੱਥੇ ਆਪਾਂ ਮਿਕਸ ਕਰਕੇ ਜੀ ਇਹਨੂੰ ਚੰਗੇ ਤਰੀਕੇ ਨਾਲ ਢੱਕ ਕੇ ਪਕਾਵਾਂਗੇ। ਗੈਸ ਦੀ ਫਲੇਮ ਨੂੰ ਆਪਾਂ ਨਾ ਜ਼ਿਆਦਾ ਹਾਈ ਤੇ ਨਾ ਜ਼ਿਆਦਾ ਲੋ ਤੇ ਰੱਖਿਆ ਹੋਇਆ ਹੈਗਾ। ਤੇ ਹੁਣ ਆਪਾਂ ਢੱਕ ਕੇ ਪਕਾ ਲਾਂਗੇ। ਢੱਕ ਕੇ ਤਿੰਨ ਤੋਂ ਚਾਰ ਮਿੰਟ ਪਕਾਉਣੀ ਆ। ਦੇਖੋ ਆਪਣੀ ਪਾਣੀ ਬਿਲਕੁਲ ਸੋਖ ਲਿਆ ਸਬਜ਼ੀ ਨੇ ਤੇ ਸੁੱਕੀ ਸੁੱਕੀ ਸਬਜ਼ੀ ਬਣ ਕੇ ਤਿਆਰ ਹੋਈ ਹੈ, ਤੁਸੀਂ ਦੇਖ ਸਕਦੇ ਹੋ। ਤੇ ਮਸਾਲੇ ਚੰਗੇ ਤਰੀਕੇ ਨਾਲ ਰਚ ਮਿਚ ਗਏ ਆ ਸਬਜ਼ੀ ਦੇ ਵਿੱਚ ਤੇ ਬਹੁਤ ਟੇਸਟੀ ਤੇ ਚਟਪਟੀ ਜਿਹੀ ਬਣ ਕੇ ਤਿਆਰ ਹੋਈ ਹੈ। ਇੱਥੇ ਆਪਾਂ ਪਾਲਕ ਮੇਥੀ ਦੀ ਕਟਿੰਗ ਕਰ ਲਈ ਸੀ ਤੇ ਉਹ ਐਡ ਕਰਾਂਗੇ, ਐਡ ਕਰ ਦਾਂਗੇ। ਤੇ ਹੁਣ ਆਪਾਂ ਇਹਨੂੰ ਚੰਗੇ ਤਰੀਕੇ ਨਾਲ ਢੱਕਾਂਗੇ। ਇਹਨਾਂ ਨੂੰ ਆਪਾਂ ਬਾਅਦ ਦੇ ਵਿੱਚ ਹੀ ਐਡ ਕਰਨਾ। ਇਹਨਾਂ ਨੂੰ ਆਪਾਂ ਦੋ ਕੁ ਮਿੰਟ ਹੀ ਢੱਕ ਕੇ ਪਕਾਉਣਾ ਤੇ ਇਹ ਜ਼ਿਆਦਾ ਛੇਤੀ ਟਾਈਮ ਦੇ ਵਿੱਚ ਹੀ ਰਿੱਝ ਜਾਂਦੀ ਹੈ, ਇਹ ਸਬਜ਼ੀ ਬਣ ਜਾਂਦੀ ਹੈ। ਮਤਲਬ ਕਿ ਪਾਲਕ ਮੇਥੀ ਛੇਤੀ ਟਾਈਮ ਦੇ ਵਿੱਚ ਹੀ ਮਿਕਸ ਹੋ ਜਾਂਦੇ ਆ ਸਬਜ਼ੀ ਦੇ ਵਿੱਚ। ਤੇ ਹੁਣ ਆਪਾਂ ਇਹਨਾਂ ਨੂੰ ਵੀ ਢੱਕ ਦਾਂਗੇ। ਦੋ ਕੁ ਮਿੰਟ ਢੱਕ ਕੇ ਆਪਾਂ ਲੋ ਫਲੇਮ ਤੇ ਇਹਨੂੰ ਪਕਾ ਲਾਂਗੇ। ਦੇਖੋ ਆਪਣੀ ਸਬਜ਼ੀ ਬਣ ਕੇ ਤਿਆਰ ਆ, ਕਿੰਨੀ ਵਧੀਆ ਬਣ ਕੇ ਤਿਆਰ ਹੋਈ ਹੈ ਚਟਪਟੀ ਜੀ। ਤੇ ਇਹ ਸਬਜ਼ੀ ਤੁਸੀਂ ਪੂਰੀ ਨਾਲ ਪਰਾਂਠੇ ਨਾਲ ਸਰਵ ਕਰ ਸਕਦੇ ਹੋ, ਬੱਚਿਆਂ ਦੇ ਟਿਫਨ ਦੇ ਵਿੱਚ ਵੀ ਪਾ ਸਕਦੇ ਹੋ, ਲੰਚ ਬਾਕਸ ਦੇ ਵਿੱਚ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਬਰੀਕ ਕੱਟਿਆ ਹੋਇਆ ਧਨੀਆ, ਤਾਂ ਕਿ ਇਹਦਾ ਟੇਸਟ ਹੋਰ ਵੀ ਜ਼ਿਆਦਾ ਵਧੀਆ ਆਵੇ। ਤੇ ਹੁਣ ਆਪਾਂ ਇੱਕ ਪਲੇਟ ਲੈ ਲਾਂਗੇ, ਉਹਦੇ ਵਿੱਚ ਆਪਾਂ ਸਬਜ਼ੀ ਨੂੰ ਕਰਾਂਗੇ ਸਰਵ। ਇੱਕ ਪਲੇਟ ਦੇ ਵਿੱਚ ਸਰਵ ਕਰ ਲਾਂਗੇ ਤੇ ਸਬਜ਼ੀ ਨੂੰ ਆਪਾਂ ਦੇਖੋ ਇੱਥੇ ਆਪਾਂ ਪਲੇਟ ਲੈ ਲਈ ਜੀ। ਤੁਸੀਂ ਸਰਵਿੰਗ ਬੋਲ ਵੀ ਲੈ ਸਕਦੇ ਹੋ। ਤੇ ਆਪਾਂ ਪਲੇਟ ਦੇ ਵਿੱਚ ਇਹ ਸਬਜ਼ੀ ਨੂੰ ਸਰਵ ਕਰ ਲਿਆ। ਸੁੱਕੀ ਸਬਜ਼ੀ ਬਹੁਤ ਵਧੀਆ ਲੱਗਦੀ ਹੈ, ਟੇਸਟੀ ਲੱਗਦੀ ਹੈ, ਬੱਚੇ ਬਹੁਤ ਖੁਸ਼ ਹੋ ਕੇ ਖਾਂਦੇ ਆ। ਜਿਹੜੇ ਵੀ ਬੈਂਗਣ ਨਹੀਂ ਖਾ ਕੇ ਖੁਸ਼ ਹੁੰਦੇ ਤੇ ਉਹ ਇਸ ਤਰ੍ਹਾਂ ਤਰੀਕੇ ਨਾਲ ਤੁਸੀਂ ਬਣਾਇਓ ਤੇ ਬੈਂਗਣ ਦੀ ਸਬਜ਼ੀ ਬਿਲਕੁਲ ਖਾਣਗੇ ਤੇ ਬਿਲਕੁਲ ਵੀ ਨੱਕ ਨਹੀਂ ਮਾਰ ਕੇ ਖਾਂਦੇ। ਤੇ ਕਈ ਬੱਚੇ ਨਹੀਂ ਖਾਂਦੇ ਬੈਂਗਣ ਆਲੂ ਦੀ ਸਬਜ਼ੀ, ਤੇ ਬਹੁਤ ਵਧੀਆ ਤੇ ਚਟਪਟੀ ਜਿਹੀ ਸਬਜ਼ੀ ਬਣ ਕੇ ਤਿਆਰ ਹੈ। ਜੇਕਰ ਵੀਡੀਓ ਵਧੀਆ ਲੱਗੀ, ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਿਓ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ। ਆਪਾਂ ਫੇਰ ਮਿਲਾਂਗੇ ਨੈਕਸਟ ਵੀਡੀਓ ਦੇ ਨਾਲ। ਤਦ ਤੱਕ ਲਈ ਡਿਲੀਸ਼ੀਅਸ ਜੀ ਰੈਸਪੀ ਦੇਖਣ ਦੇ ਲਈ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਆਪਾਂ ਨਵੇਂ ਨਵੇਂ ਵੀਡੀਓ ਲੈ ਕੇ ਆਉਂਦੇ ਰਹਾਂਗੇ, ਤੁਹਾਡੇ ਨਾਲ ਜੁੜੇ।